ਦੇਖੋ ਕਿ ਇਹ ਸਨ ਮਨਪ੍ਰੀਤ ਸਿੰਘ, ਜਿਨ੍ਹਾਂ ਨੂੰ ਪੂਰੇ ਦ- ਦੇਖੋ ਕਿ ਦੇਖ ਕੇ ਹਰ ਬੰਦੇ ਦੀ ਅੱਖਾਂ ਦੇ ਵਿੱਚ ਹੰਝੂ ਆਏਗਾ, ਲੱਗਦਾ ਹੰਝੂ ਆਏਗਾ, ਲੱਗਦਾ ਕਿ ਫੋਟੋ ਦੇ ਵਿੱਚੋਂ ਹੁਣੇ ਬਾਹਰ ਨਿਕਲ ਆਉਣਾ ਇਹਨਾਂ ਨੇ, ਕਿਉਂਕਿ ਦੇਸ਼ ਨੂੰ ਵੀ ਫਕਰ ਹੈ, ਇਲਾਕੇ ਨੂੰ ਵੀ ਫਕਰ ਹੈ ਜਿਸ ਨੇ ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੈ। ਧੰਨ ਨੇ ਉਹ ਮਾਵਾਂ ਜਿਨ੍ਹਾਂ ਨੇ ਐਦਾਂ ਦੇ ਪੁੱਤਾਂ ਨੂੰ ਜਨਮ ਦਿੱਤਾ, ਜਨਮ ਦੇ ਕੇ ਦੇਸ਼ ਉੱਤੇ ਵਾਰ ਦਿੱਤਾ, ਤਾਂ ਅੱਜ ਵੀ ਮਾਵਾਂ ਨਾਲ ਖੜੀਆਂ ਨੇ। ਅੱਜ ਧੰਨ ਹੈ ਇਹ ਮਾਤਾ, ਇਹਨਾਂ ਨੂੰ ਬਾਰ-ਬਾਰ ਨਮਨ ਹੈ। ਮਾਤਾ ਜੀ, ਅਸੀਂ ਵੀ ਤੁਹਾਡੇ ਚਰਨ ਉਹ ਕਰਦੇ।
ਨਹੀਂ।
ਤੁਹਾਡਾ ਪਰਿਵਾਰ ਵੀ ਪਿਛਲਾ ਸਾਰਾ ਫੌਜੀ ਸੀ, ਅ ਜਿਸ ਤਰ੍ਹਾਂ ਉਹਨਾਂ ਦੇ ਪਿਤਾ ਜੀ, ਦਾਦਾ ਜੀ ਸਾਰੇ ਫੌਜ ਦੇ ਵਿੱਚ ਸੀ, ਤਾਂ ਇਹਦਾ ਵੀ ਡ੍ਰੀਮ ਸੀ ਕਿਤੇ ਨਾ ਕਿਤੇ ਮਨ ਦੇ ਵਿੱਚ ਸੀ ਕਿ ਮੈਂ ਵੀ ਆਪਣੇ ਪਿਤਾ ਦੀ ਤਰ੍ਹਾਂ, ਆਪਣੇ ਦਾਦੇ ਦੀ ਤਰ੍ਹਾਂ ਅਫਸਰ ਬਣਾਂ ਫੌਜ ਦੇ ਵਿੱਚ।
ਹਾਂ। ਇਹੀ ਕਹਿੰਦਾ ਸੀ, ਕਹਿੰਦਾ ਆਪਣੇ ਡੈਡੀ ਨੂੰ ਸਲਾਮਾਂ ਦਵਾਉਣੀਆਂ।
ਹੂੰ। ਕੋਈ ਰੋਣਾ ਨਹੀਂ। ਦੇਸ਼ ਲਈ ਫੌਜੀ ਬਣਨਾ ਹਰ ਇਨਸਾਨ ਦਾ ਸੁਪਨਾ ਹੁੰਦਾ ਹੈ, ਨੌਜਵਾਨ ਦਾ। ਜਦੋਂ ਵਰਦੀ ਪਾ ਕੇ ਪਹਿਲੀ ਵਾਰ ਉਹ ਨੌਜਵਾਨ ਆਪਣੇ ਘਰ ਵਾਪਸ ਪਰਤਦਾ ਹੈ, ਮਾਂ ਨੂੰ, ਪਰਿਵਾਰ ਨੂੰ ਬਹੁਤ ਖੁਸ਼ੀਆਂ ਹੁੰਦੀਆਂ ਨੇ ਕਿ ਅੱਜ ਮੇਰਾ ਪੁੱਤ ਇੱਕ ਫੌਜੀ ਹੈ, ਦੇਸ਼ ਦਾ ਜਵਾਨ ਹੈ। ਪਰ ਜਦੋਂ ਬਾਰਡਰਾਂ ਦੇ ਉੱਤੇ ਉਸੇ ਪੁੱਤ ਦੀ ਸ਼ਹੀਦੀ ਹੁੰਦੀ ਹੈ, ਤਾਂ ਕਫਨ ਦੇ ਵਿੱਚ, ਫਲੈਗ ਦੇ ਵਿੱਚ ਲਿਪਟ ਕੇ ਡੈੱਡ ਬੋਡੀਆਂ ਘਰ ਪਹੁੰਚਦੀਆਂ ਨੇ, ਤਾਂ ਮਾਵਾਂ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈਂਦੇ। ਤਾਂ ਤੇਰਾਂ ਸਤੰਬਰ ਦੋ ਹਜ਼ਾਰ ਤੇਈ ਦਾ ਦਿਨ ਤੁਹਾਨੂੰ ਯਾਦ ਹੋਏਗਾ, ਨਿਊ ਚੰਡੀਗੜ੍ਹ ਦੇ ਪਿੰਡ ਭੜੌਂਜੀਆਂ ਦਾ ਕਰਨਲ ਮਨਪ੍ਰੀਤ ਸਿੰਘ ਜੋ ਸ਼ਹੀਦ ਹੋ ਗਿਆ ਸੀ। ਬਹੁਤ ਮੰਦਭਾਗਾ ਦਿਨ ਸੀ, ਜਿੱਥੇ ਕਿ ਪੂਰਾ ਦੇਸ਼ ਰੋਇਆ, ਦੂਜੇ ਪਾਸੇ ਇਲਾਕਾ ਵੀ ਰੋਇਆ। ਤਾਂ ਉਹਨਾਂ ਦਾ ਬਰਸੀ ਸਮਾਗਮ ਤੇਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੇ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਾਂ ਇਸ ਨੂੰ ਲੈ ਕੇ ਪੂਰਾ ਪਰਿਵਾਰ ਸਾਡੇ ਨਾਲ ਹੈ। ਤੁਸੀਂ ਦੇਖੋ ਕਿ ਇਹ ਸਨ ਮਨਪ੍ਰੀਤ ਸਿੰਘ, ਜਿਨ੍ਹਾਂ ਨੂੰ ਪੂਰੇ ਦ- ਦੇਖੋ ਕਿ ਦੇਖ ਕੇ ਹਰ ਬੰਦੇ ਦੀ ਅੱਖਾਂ ਦੇ ਵਿੱਚ ਹੰਝੂ ਆਏਗਾ, ਲੱਗਦਾ ਕਿ ਫੋਟੋ ਦੇ ਵਿੱਚੋਂ ਹੁਣੇ ਬਾਹਰ ਨਿਕਲ ਆਉਣਾ ਇਹਨਾਂ ਨੇ, ਕਿਉਂਕਿ ਦੇਸ਼ ਨੂੰ ਵੀ ਫਕਰ ਹੈ, ਇਲਾਕੇ ਨੂੰ ਵੀ ਫਕਰ ਹੈ ਜਿਸ ਨੇ ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੈ। ਧੰਨ ਨੇ ਉਹ ਮਾਵਾਂ ਜਿਨ੍ਹਾਂ ਨੇ ਐਦਾਂ ਦੇ ਪੁੱਤਾਂ ਨੂੰ ਜਨਮ ਦਿੱਤਾ, ਜਨਮ ਦੇ ਕੇ ਦੇਸ਼ ਉੱਤੇ ਵਾਰ ਦਿੱਤਾ, ਤਾਂ ਅੱਜ ਵੀ ਮਾਵਾਂ ਨਾਲ ਖੜੀਆਂ ਨੇ। ਅੱਜ ਵੀ ਮਾਵਾਂ ਆਪਣੇ ਪੁੱਤਾਂ ਦੀਆਂ ਯਾਦਾਂ ਮਨ 'ਚ ਵਸਾ ਕੇ ਬੈਠੀਆਂ ਨੇ। ਤਾਂ ਮਾਂ ਸਾਡੇ ਉਹ ਨਾਲ ਹੈ ਮਨਪ੍ਰੀਤ ਸਿੰਘ ਦੇ। ਮਾਤਾ ਜੀ, ਬਹੁਤ ਮੰਦਭਾਗਾ ਦਿਨ ਸੀ, ਭਾਵੇਂ ਕਿ ਤੁਸੀਂ ਬਹੁਤ ਤਕੜੇ ਹੋ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇੱਕ ਸ਼ਹੀਦ ਦੇ ਮਾਂ ਹੋ, ਦੂਜੇ ਪਾਸੇ ਇੱਕ ਕਰਨਲ ਜਿਸ ਨੇ ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੈ। ਘਬਰਾਉਣਾ ਨਹੀਂ, ਸਾਰੇ ਪੁੱਤ ਤੁਹਾਡੇ ਨਾਲ, ਤੁਹਾਡੇ ਦੇਸ਼ ਤੁਹਾਡੇ ਨਾਲ ਹੈ। ਤੇ
ਬਸ ਮੈਂ ਦੱਸ ਨਹੀਂ ਸਕਦੀ ਕੁਛ ਵੀ।
ਹੂੰ।
ਕੀ ਕੋਈ ਯਾਦਾਂ ਤਾਜ਼ੀਆਂ ਕਰੋਗੇ ਮਨਪ੍ਰੀਤ ਦੀਆਂ? ਕਿਵੇਂ ਦਾ ਸੀ ਉਹ, ਕਿਵੇਂ ਦਾ ਸੁਭਾਅ ਸੀ? ਤੁਹਾਡੇ ਨਾਲ ਆ ਕੇ ਛੁੱਟੀ ਆਉਣਾ, ਮਿਲਣਾ, ਗੱਲਬਾਤ ਕਰਨੀ, ਕਿਵੇਂ ਦੀ ਗੱਲਬਾਤ ਕਰਦਾ ਸੀ?
ਅਸੀਂ ਉਹਦਾ ਬਹੁਤ ਸ਼ੌਂਕ ਸੀ ਫੌਜ ਵਿੱਚ ਜਾਣ ਦਾ।
ਹੂੰ।
ਜਾਣਾ ਜਾਣਾ ਕਹਿੰਦਾ ਅਫਸਰ ਬਣ ਕੇ ਆ ਪਹਿਲਾਂ, ਇੰਗਲਿਸ਼ ਚ ਨਹੀਂ ਜਾਣਾ, ਜਾਣਾ ਅਫਸਰ ਬਣ ਕੇ ਆ।
ਹੂੰ। ਤੁਹਾਡਾ ਪਰਿਵਾਰ
ਆਪਣੀ ਹਿੰਮਤ ਨਾਲ ਗਿਆ ਆਪਣੀ ਨਾਲ।
ਤੁਹਾਡਾ ਪਰਿਵਾਰ ਵੀ ਪਿਛਲਾ ਸਾਰਾ ਫੌਜੀ ਸੀ, ਅ, ਜਿਸ ਤਰ੍ਹਾਂ ਉਹਨਾਂ ਦੇ ਪਿਤਾ ਜੀ, ਦਾਦਾ ਜੀ ਸਾਰੇ ਫੌਜ ਦੇ ਵਿੱਚ ਸੀ, ਤਾਂ ਇਹਦਾ ਵੀ ਡ੍ਰੀਮ ਸੀ ਕਿਤੇ ਨਾ ਕਿਤੇ ਮਨ ਦੇ ਵਿੱਚ ਸੀ ਕਿ ਮੈਂ ਵੀ ਆਪਣੇ ਪਿਤਾ ਦੀ ਤਰ੍ਹਾਂ, ਆਪਣੇ ਦਾਦੇ ਦੀ ਤਰ੍ਹਾਂ ਅਫਸਰ ਬਣਾ ਫੌਜ ਦੇ ਵਿੱਚ।
ਹਾਂ ਇਹੀ ਕਹਿੰਦਾ ਸੀ, ਕਹਿੰਦਾ ਆਪਣੇ ਡੈਡੀ ਨੂੰ ਸਲਾਮਾਂ ਦਵਾਉਣੀਆਂ।
ਹੂੰ। ਕੋਈ ਰੋਣਾ ਨਹੀਂ, ਸਾਰਾ ਦੇਸ਼ ਤੁਹਾਡੇ ਨਾਲ ਹੈ। ਤੁਹਾਡਾ ਇੱਕ ਪੁੱਤ ਗਿਆ, ਪਤਾ ਨਹੀਂ ਕਿੰਨੇ ਪੁੱਤ ਤੁਹਾਨੂੰ ਪਿਆਰ ਕਰਦੇ ਨੇ, ਤੁਹਾਡੇ ਵਾਸਤੇ ਰੋਂਦੇ ਨੇ। ਕੋਈ ਗੱਲ ਨਹੀਂ, ਤੁਹਾਡੇ ਨਾਲ ਹੈ ਸਾਰੇ, ਠੀਕ ਹੈ ਨਾ? ਤਾਂ ਜਦੋਂ ਇੱਥੇ ਮਨਪ੍ਰੀਤ ਦੀ ਡੈੱਡ ਬੋਡੀ ਆਉਂਦੀ ਹੈ, ਪੂਰਾ ਇਲਾਕਾ ਰੋਇਆ, ਦੇਸ਼ ਰੋਇਆ, ਸੀ ਐਮ ਭਗਵੰਤ ਮਾਨ ਵੀ ਆਏ, ਤਾਂ ਬੜੇ ਵੱਡੇ ਵਾਅਦੇ ਹੋਏ ਸੀ ਕਿ ਇਹ ਕਰਾਂਗੇ, ਉਹ ਕਰਾਂਗੇ। ਕਿੱਥੇ ਗੱਲ ਖੜੀ ਹੈ? ਕਿ ਲੱਗਦਾ ਕਿ ਮਨਪ੍ਰੀਤ ਨੂੰ ਯਾਦ ਰੱਖਿਆ ਜਾ ਰਿਹਾ ਸਾਲ ਬਾਅਦ ਵੀ?
ਕੁਛ ਨਹੀਂ, ਸਾਨੂੰ ਤਾਂ ਇਹੀ ਆ ਵੀ ਹਲੇ ਤੱਕ ਕੁਛ ਨਹੀਂ ਬਣਿਆ ਬਸ।
ਹੂੰ।
ਮੈਨੂੰ ਤਾਂ ਇਹੀ ਆ ਵੀ ਜਿੱਧਰ ਮੈਂ ਜਾਵਾਂ ਮੈਨੂੰ ਉਹੀ ਦਿਖੇ ਬਸ।
ਮਨਪ੍ਰੀਤ ਦੀ ਯਾਦ ਅੱਜ ਵੀ ਆਉਂਦੀ ਹੈ, ਕਿਉਂਕਿ ਜਦੋਂ ਤੁਸੀਂ ਗੇਟ ਖੋਲ੍ਹਦੇ ਹੋਣੇ ਕਿ ਅ, ਹਮੇਸ਼ਾ ਮਨ ਦੇ ਵਿੱਚ ਹੋਣਾ ਕਿ ਹੁਣ ਛੁੱਟੀ ਵਾਪਸ ਆ ਗਿਆ, ਹੁਣ ਛੁੱਟੀ ਵਾਪਸ ਆ ਗਿਆ।
ਹਾਂ ਤਾਂ ਹੈ ਹੀ।
ਪਿੱਛੇ ਮਨਪ੍ਰੀਤ ਦੇ ਪਤਨੀ, ਬੱਚੇ ਵੀ ਨੇ?
ਹਾਂਜੀ ਹਾਂਜੀ, ਦੋ ਬੱਚੇ ਆ, ਬੇਟੀ ਹੈ ਇੱਕ ਬੇਟਾ।
ਕਿੰਨੇ ਬੱਚੇ ਨੇ? ਬੜਾ ਮੁਸ਼ਕਲ ਹੁੰਦਾ ਹੈ ਮਾਂ ਵਾਸਤੇ ਵੀ, ਪਤਨੀ ਵਾਸਤੇ ਵੀ, ਜਦੋਂ ਘਰ ਦੇ ਵਿੱਚੋਂ ਮੈਂਬਰ ਚਲੇ ਜਾਣਾ। ਪੁੱਤ ਤੁਸੀਂ ਆਪਣੇ ਹੱਥਾਂ ਦੇ ਨਾਲ ਪਾਲਿਆ ਸੀ, ਬੜੀਆਂ ਖੁਸ਼ੀਆਂ ਦੇ ਨਾਲ ਪਹਿਲੇ ਦਿਨ ਵਰਦੀ ਪਾ ਕੇ ਜਦੋਂ ਆਇਆ ਹੋਣਾ ਉਦੋਂ ਖੁਸ਼ੀ ਸੀ, ਪਰ ਜਦੋਂ ਵਰਦੀ ਦੇ ਵਿੱਚ ਹੀ ਆਉਂਦੇ ਨੇ ਉਹ ਦਿਨ ਤੇਰਾਂ ਸਤੰਬਰ ਨੂੰ, ਤਾਂ ਖੁਸ਼ੀ ਗਮੀ ਦੇ ਵਿੱਚ ਬਦਲੀ। ਤਾਂ
ਤਾਂ ਬਸ ਦੱਸ ਨਹੀਂ ਸਕਦੇ ਕਿਸੇ।
ਮਾਵਾਂ ਬਹੁਤ ਦਲੇਰ ਹੁੰਦੀਆਂ ਨੇ ਸ਼ਹੀਦਾਂ ਦੀਆਂ, ਤਾਂ ਫਖਰ ਵੀ ਹੁੰਦਾ ਆਪਣੇ ਪੁੱਤ ਤੇ ਜਿਹਨੇ ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੈ।
ਉਹ ਤਾਂ ਹੈਗਾ ਹੀ ਆ, ਜਿਹੜਾ ਸੋਚਿਆ ਤਾਂ ਉਹਨੇ ਵੀ ਮੈਂ ਆਪਣੇ ਮਾਂ ਬਾਪਾਂ ਨੂੰ ਸਲਾਮੀਆਂ ਦਵਾਉਣੀਆਂ, ਦਵਾ ਕੇ ਗਿਆ ਸਾਨੂੰ।
ਹੂੰ। ਦੱਸਿਆ ਜਾ ਰਿਹਾ ਪਿੱਠ ਨਹੀਂ ਦਿਖਾਈ, ਲੜਦਾ ਲੜਦਾ ਸ਼ਹੀਦ ਹੋਇਆ। ਸਭ ਤੋਂ ਵੱਡਾ ਮਾਂ ਨੂੰ ਇਹੀ ਹੁੰਦਾ ਕਿ ਮੇਰਾ ਪੁੱਤ ਲੜਾਈ 'ਚ ਕਿਤੇ ਵੀ ਜਾ ਕੇ, ਜੰਗ 'ਚ ਜਾ ਕੇ ਪਿੱਠ ਨਾ ਦਿਖਾ ਕੇ ਆਵੇ, ਸਾਹਮਣੇ ਗੋਲੀ ਖਾ ਕੇ ਆਵੇ, ਚਾਹੇ ਜਾਣਾ ਵੀ ਹੈ। ਤਾਂ ਦੱਸਿਆ ਰਿਹਾ ਮਨਪ੍ਰੀਤ ਨੇ ਅ, ਲੜਦੇ ਲੜਦੇ ਸ਼ਹੀਦੀ ਜਿਹੜੀ ਪਾਈ ਹੈ, ਉਦੋਂ ਮਾਂ ਨੂੰ ਫਖਰ ਦੇ ਨਾਲ ਨਾਲ ਦੁੱਖ ਤਾਂ ਚਲੋ ਹੁੰਦਾ ਹੀ ਹੈ ਆਪਣੇ ਪੁੱਤ ਦਾ, ਪਰ ਫਖਰ ਵੀ ਹੋਇਆ ਦੇਸ਼ ਵਾਸਤੇ, ਕਿਉਂਕਿ ਪੂਰਾ ਦੇਸ਼ ਰੋਇਆ ਤੁਹਾਡੇ ਪੁੱਤ ਵਾਸਤੇ। ਤੁਸੀਂ ਇਕੱਲੇ ਨਹੀਂ ਰੋਏ, ਭਾਵੇਂ ਤੁਹਾਡੇ ਕੁੱਖੋਂ ਜਨਮ ਲਿਆ, ਪਰ ਦੇਸ਼ ਨੇ ਪੂਰੀ ਪਰਵਰਿਸ਼ ਕੀਤੀ ਉਸਦੀ।
ਵੀ ਉਹ ਤਾਂ ਫਕਰ ਤਾਂ ਹੈਗਾ ਹੀ, ਹੁਣ ਵੀ ਹੈਗਾ, ਪਹਿਲਾਂ ਵੀ ਹੈ। ਤਾਂ।
ਤਾਂ ਪਰ- ਭਰਾ ਹੈ ਮਨਪ੍ਰੀਤ ਦੇ?
ਹਾਂਜੀ।
ਕਿ ਨਹੀਂ, ਇੱਕ ਭਰਾ?
ਹਾਂਜੀ, ਇੱਕ ਭੈਣ ਆ।
ਅੱਛਾ, ਜ- ਜਿਹੜੇ ਸਰਕਾਰ ਨੇ ਕਿਹਾ ਸੀ ਕਿ ਸਟੇਡੀਅਮ ਤੇ ਮਨਪ੍ਰੀਤ ਦਾ ਇੱਕ ਬੁੱਤ ਲਗਾਇਆ ਜਾਵੇਗਾ, ਦੂਜੇ ਪਾਸੇ ਗਰਾਊਂਡ ਬਣਾਇਆ ਜਾਵੇਗਾ, ਹੋਰ ਵੀ ਕਈ ਤਰ੍ਹਾਂ ਦੀ ਗੱਲਾਂ ਆਖੀਆਂ ਗਈਆਂ ਸੀ, ਤਾਂ ਉਹਨਾਂ ਵਿੱਚੋਂ ਕਿਹੜੀ ਕਿਹੜੀ ਪੂਰੀ ਹੋਈ ਹੈ ਹੁਣ ਤੱਕ?
ਹਜੇ ਤੱਕ ਕੋਈ ਨਹੀਂ ਹੋਈ।
ਕੋਈ ਪੂਰੀ ਨਹੀਂ ਹੋਈ?
ਹਾਂਜੀ।
ਬਹੁਤ ਮੰਦਭਾਗੀ ਗੱਲ ਹੈ ਕਿ ਪ੍ਰਸ਼ਾਸਨ ਪਹੁੰਚਿਆ, ਸਰਕਾਰ ਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਹੁੰਚੇ, ਇੱਕ ਕਰੋੜ ਰੁਪਏ ਦੀ ਰਾਸ਼ੀ ਦਾ ਜੋ ਵਾਅਦਾ ਕੀਤਾ ਸੀ ਭਾਵੇਂ ਕਿ ਪਰਿਵਾਰ ਕੋਲੋਂ ਪਹੁੰਚਿਆ, ਪਰ ਜਿਹੜੇ ਹੋਰ ਵਾਅਦੇ ਇਲਾਕਾ ਨਿਵਾਸੀਆਂ ਨੇ, ਪਿੰਡ ਵਾਸੀਆਂ ਨੇ ਕੀਤੇ ਸੀ, ਉਹ ਅਜੇ ਅਧੂਰੇ ਪਏ ਨੇ, ਵਿਚਾਰ ਅਧੀਨ ਨੇ। ਅਫਸਰ ਕਿਉਂ ਚੁੱਪ ਨੇ? ਕਿਉਂ ਨਹੀਂ ਇਹਨਾਂ ਦੇ ਜਿਹੜੇ ਸ਼ਹੀਦਾਂ ਦੇ ਪਰਿਵਾਰ ਨੂੰ ਮੁੜ ਤੋਂ ਸਾਂਭਿਆ ਜਾਂਦਾ? ਇੱਕ ਸਾਲ ਬੀਤਣ ਵਾਲਾ ਹੈ, ਇੱਕ ਸਾਲ ਤੋਂ ਬਾਅਦ ਉਹ ਕੋਈ ਵੀ ਕੰਮ ਸ਼ੁਰੂ ਨਹੀਂ ਹੋਇਆ। ਸਹੀ ਕਹਿ ਰਿਹਾ ਬਾਈ ਜੀ?
ਬਿਲਕੁਲ ਸਹੀ ਹੈ ਜੀ। ਜਿਹੜੀ ਸਰਕਾਰ ਵੱਲੋਂ ਵਿੱਤੀ ਸਹਾਇਤਾ ਦੇਣੀ ਬਣਦੀ ਸੀ, ਉਹ ਜ਼ਰੂਰ ਸਰਕਾ ਪਰਿਵਾਰ ਨੂੰ ਮਿਲੀ ਹੈ।
ਹੂੰ। ਹੂੰ।
ਪਰ ਇੱਕ ਮੈਂ ਕਹੂੰਗਾ ਵੀ ਵਿੱਤੀ ਸਹਾਇਤਾ ਹੀ ਇੱਕ ਇਕੱਲੀ ਨਹੀਂ ਹੈਗੀ ਪਰਿਵਾਰ ਵਾਸਤੇ।
ਹੂੰ। ਹੂੰ।
ਪਰਿਵਾਰ ਵਾਸਤੇ ਇੱਕ ਸਭ ਤੋਂ ਵੱਡੀ ਸ਼ਹੀਦ ਹੋ ਜਾਣਾ ਪੁੱਤ ਦਾ ਕਿਸੇ ਦਾ, ਕਿਸੇ ਵੀ ਫੌਜੀ ਦਾ ਸ਼ਹੀਦ ਹੋਣਾ, ਉਸਦੀ ਪਰਿਵਾਰ ਨੂੰ, ਘਰਦਿਆਂ ਨੂੰ ਇਹ ਵੱਡਾ ਬੜਾ ਉਹ ਉਹਨਾਂ ਦੀ ਇੱਕ ਦਿਲੀ ਇੱਛਾ ਹੁੰਦੀ ਹੈ ਕਿ ਉਸ ਨੂੰ ਇਲਾਕਾ ਯਾਦ ਕਰੇ, ਕੋਈ ਉਸਦੀ ਯਾਦ ਵਿੱਚ ਯਾਦਗਾਰ ਹੋਵੇ।
ਹੂੰ। ਹੂੰ।
ਪਰ ਉਹ ਚੀਜ਼ ਨਹੀਂ ਹਾਲੇ ਤੱਕ ਹੋਈ ਕੋਈ ਸਰਕਾਰ ਵੱਲੋਂ ਜਿਹੜੀ ਹੋਣੀ ਸੀ।
ਤੁਸੀਂ ਅੱਗੇ ਚਿੱਠੀਆਂ ਨਹੀਂ ਲਿਖੀਆਂ ਕਿਤੇ ਡੀ ਸਾਹਿਬ ਨੂੰ, ਕਿਤੇ ਗੱਲਬਾਤ ਕੀਤੀ ਹੋਈ ਜਾ ਕੇ, ਭਾਈ ਸਾਲ ਬੀਤਣ ਵਾਲਾ ਹੈ, ਅਸੀਂ ਬਰਸੀ ਦੇ ਵਿੱਚ ਕੀ ਰਿਸ਼ਤੇਦਾਰਾਂ ਨੇ, ਦੋਸਤ ਮਿੱਤਰਾਂ ਨੇ, ਉਹਨਾਂ ਦੇ ਨਾਲ ਦੇ ਫੌਜੀਆਂ ਨੇ ਵੀ ਆਉਣਾ, ਕੀ ਜਵਾਬ ਦੇਣਾ ਅਸੀਂ? ਗੱਲਬਾਤ ਕੀਤੀ ਕੋਈ ਜਾ ਕੇ?
ਬਿਲਕੁਲ, ਇਹ ਸਰਕਾਰ ਦੇ ਨਾਲ ਚਿੱਠੀ ਪੱਤਰ ਤਾਂ ਜ਼ਰੂਰ ਕੀਤਾ ਹੈ ਬਕਾਇਦਾ, ਜਦੋਂ ਕਿ <clears throat> ਮ- ਕਰਨਲ ਮਨਪ੍ਰੀਤ ਸਿੰਘ ਦੀ ਜਿਹੜੇ ਵਾਈਫ ਹੈ, ਉਹ ਇੱਕ ਲੈਕਚਰਰ ਹੈ, ਉਹ ਸਕੂਲ ਦੇ ਹੈਗੇ ਆ, ਅਤੇ ਉਹ ਆਪਣੇ ਲੈਵਲ 'ਤੇ ਵੀ ਉਹਨਾਂ ਨੇ ਕਾਫੀ ਚਿੱਠੀ ਪੱਤਰ ਜੋ ਉਹਨਾਂ ਵੱਲੋਂ ਬਣਦਾ ਉਹ ਵੀ ਕੀਤਾ ਹੈ।
ਹੂੰ। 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 ਹਾਂਜੀ। ਹਾਂਜੀ। ਹੂੰ।
ਪਰ ਉਹ ਹਾਲੇ ਗੱਲ ਸਿਰਫ ਕਾਗਜ਼ਾਂ ਵਿੱਚ ਹੀ ਹੈ।
ਹੂੰ।
ਪ੍ਰੈਕਟੀਕਲੀ ਅਗਰ ਆਪਾਂ ਦੇਖੀਏ, ਪ੍ਰੈਕਟੀਕਲੀ ਹਾਲੇ ਤੱਕ ਸਾਲ ਦੇ ਵਿੱਚ ਹਾਲੇ ਇੱਕ ਚੀਜ਼ ਵੀ ਡਿਮਾਂਡ ਨਹੀਂ ਪੂਰੀ ਹੋਈ। ਇਹ ਦੇਖੋ ਕਦੋਂ ਹੁੰਦੀ ਹੈ ਪੂਰੀ। ਫਿਲਹਾਲ ਇੱਕ ਸਾਲ ਤੱਕ ਮਤਲਬ ਕੋਈ ਡਿਮਾਂਡ ਪੂਰੀ ਨਹੀਂ ਹੋਈ ਜਿਹੜੀ ਕਿ ਯਾਦਗਾਰ ਦੇ ਸੰਬੰਧ 'ਚ ਹੈ।
ਤੁਹਾਡੇ ਵੱਲੋਂ ਤੇਰਾਂ ਤਰੀਕ ਨੂੰ ਬਰਸੀ ਮਨਾਈ ਜਾ ਰਹੀ ਹੈ। ਬਰਸੀ ਦੇ ਮੌਕੇ ਤੇ ਸੰਸਕਾਰ ਦੇ ਮੌਕੇ ਲੱਗਦਾ ਕਿ ਉਹਨਾਂ ਇਕੱਠ ਹੋ ਸਕਦਾ ਹੈ ਮਨਪ੍ਰੀਤ ਦੀ ਬਰਸੀ ਦੇ? ਕਿਉਂਕਿ ਸੰਸਕਾਰ ਤੇ ਤਾਂ ਮੁੱਖ ਮੰਤਰੀ ਪੰਜਾਬ ਵੀ ਆ ਗਏ ਸੀ, ਸਾਰਾ ਪ੍ਰਸ਼ਾਸਨ ਆ ਗਿਆ, ਇਲਾਕੇ ਦੇ ਲੋਕ ਵੀ ਆ ਗਏ ਸੀ, ਪਰ ਇੱਕ ਸਾਲ ਬਾਅਦ ਲੱਗਦਾ ਕਿ ਉਹਨਾਂ ਸ਼ਹੀਦਾਂ ਨੂੰ, ਉਹਨਾਂ ਫੌਜੀਆਂ ਨੂੰ ਯਾਦ ਰੱਖਿਆ ਜਾ ਜਾ ਸਕਦਾ?
ਜਿੱਦਾਂ ਕਹਿੰਦੇ ਆ ਜੀ ਆਪਾਂ, ਸ਼ਹੀਦੋਂ ਕੀ ਚਿਤਾਓਂ ਪੇ ਲੱਗੇਗੇ ਹਰ ਬਰਸ ਮੇਲੇ, ਵਤਨ ਪੇ ਮਿਟਨੇ ਵਾਲੋਂ ਕਾ ਬਾਕੀ ਯਹੀ ਨਿਸ਼ਾਨ ਹੋਗਾ।
ਹੂੰ। ਹੂੰ।
ਇਹ ਤਾਂ ਸ਼ਹੀਦਾਂ ਦੀਆਂ ਜਿਹੜੀਆਂ ਯਾਦਾਂ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਪਰਿਵਾਰ ਵੱਲੋਂ ਜਾਂ ਇਲਾਕੇ ਵੱਲੋਂ ਜਿਹੜੀਆਂ ਕਿ ਸਮਾਰੋਹ, ਕੋਈ ਸ਼ਹੀਦੀ ਸਮਾਗਮ, ਬਰਸੀ ਸਮਾਗਮ, ਉਹ ਜ਼ਰੂਰ ਕੀਤੇ ਜਾਂਦੇ ਨੇ ਅਤੇ ਇਹਨਾਂ ਦੇ ਵੀ ਜ਼ਰੂਰ ਹੁੰਦੇ ਰਹਿਣਗੇ।
ਹੂੰ। ਹੂੰ। ਹੂੰ।
ਅਤੇ ਜਿੱਦਾਂ ਕਿ ਹੁਣ ਆਉਣ ਵਾਲੀ ਤੇਈ ਤਰੀਕ ਨੂੰ, ਤੇਰ੍ਹਾਂ ਤਰੀਕ ਨੂੰ, ਤੇਰ੍ਹਾਂ ਨੂੰ ਮਨਾਇਆ ਜਾ ਰਿਹਾ ਹੈ ਸ਼ਹੀਦੀ ਦਿਵਸ ਅਤੇ ਬਰਸੀ ਸਮਾਗਮ।
ਹੂੰ। ਤੇਰਾਂ ਤਰੀਕ। ਹੂੰ। ਹੂੰ। ਹੂੰ।
ਇਹ ਜ਼ਰੂਰ ਮਨਾਏ ਜਾਣਗੇ ਜਾਣਗੇ ਪਰਿਵਾਰ ਵੱਲੋਂ, ਪਿੰਡ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ।
ਹੂੰ। ਐਡਰੈਸ ਦੱਸ ਦਿਓ ਜੀ ਕਿੱਥੇ?
ਅਤੇ ਇਹ ਜਿਹੜਾ ਫਿਲਹਾਲ ਜਿਹੜਾ ਹੁਣ ਆਪਾਂ ਬਰਸੀ ਸਮਾਗਮ ਮਨਾ ਰਹੇ ਹਾਂ, ਇਹ ਤੇਰ੍ਹਾਂ ਸਤੰਬਰ ਨੂੰ ਮਨਾ ਰਹੇ ਹੈ, ਤੇਰ੍ਹਾਂ ਸਤੰਬਰ ਚੌਵੀ ਨੂੰ, ਦਿਨ ਸ਼ੁੱਕਰਵਾਰ ਹੈ।
ਹੂੰ
ਅਤੇ ਇਹ ਪਾਰਕ ਹੈਗਾ ਇਕੋ ਸਿਟੀ ਦੇ ਨਾਲ, ਪ- ਪਿੰਡ ਭਣੌਂਜੀਆਂ ਦੇ ਸਾਡੇ ਬਿਲਕੁਲ ਨਾਲ ਹੈ, ਇਕੋ ਸਿਟੀ ਦਾ ਪਾਰਕ ਹੈ, ਵੱਡੇ ਚੌਂਕ ਦੇ ਨਾਲ ਹੈ।
ਹੂੰ ਹਾਂਜੀ
ਉਸ ਦੇ ਵਿੱਚ ਅਸੀਂ ਸ਼ਹੀਦੀ ਦਿਵਸ ਅਤੇ ਬਰਸੀ ਸਮਾਗਮ ਇਹ ਮਨਾ ਰਹੇ ਹਾਂ।
ਹੂੰ
ਅਤੇ ਇਕੋ ਸਿਟੀ ਵਨ ਦਾ ਜਿਹੜਾ ਪਾਰਕ ਹੈ ਇਸ ਦੇ ਵਿੱਚ ਚੌਂਕ ਦੇ ਨਾਲ, ਅਤੇ ਇਸ ਦੇ ਵਿੱਚ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਸ ਦੇ ਵਿੱਚ ਜ਼ਰੂਰ ਸ਼ਾਮਲ ਹੋਣ।
ਹੂੰ ਬਿਲਕੁਲ, ਦੇਸ਼ ਭਾਵੇਂ ਠੀਕ ਹੈ ਬਹੁਤ ਵੱਡਾ ਹੈ, ਕੋਈ ਨਹੀਂ ਪਹੁੰਚ ਸਕਦਾ ਦੇਸ਼ ਵਿੱਚੋਂ, ਪਰ ਇਲਾਕਾ ਜ਼ਰੂਰ ਪਹੁੰਚੇ ਬਰਸੀ 'ਤੇ, ਕਿਉਂਕਿ ਜਦੋਂ ਸੰਸਕਾਰ ਸੀ ਉਸ ਸਮੇਂ ਬਹੁਤ ਵੱਡਾ ਇਕੱਠ ਹੋਇਆ, ਬਹੁਤ ਲੋਕਾਂ ਨੇ ਅਫਸੋਸ ਮਨਾਇਆ, ਪਰ ਸਾਲ ਕੁ ਬਾਅਦ ਫੌਜੀਆਂ ਦੇ ਪਰਿਵਾਰ ਇਕੱਲੇ ਹੀ ਰਹਿ ਜਾਂਦੇ ਨੇ ਕਈ ਵਾਰ ਬਰਸੀਆਂ ਦੇ ਉੱਤੇ। ਕਿਤੇ ਇਹ ਨਾ ਹੋਏ ਇਲਾਕਿਆਂ ਨੂੰ ਲਾਹਨਤ ਪਏਗੀ। ਪੁਰੀ ਸਾਹਿਬ, ਬਹੁਤ ਮੰਦਭਾਗਾ ਦਿਨ ਸੀ ਤੇਰਾਂ ਤਰੀਕ ਨੂੰ, ਮੇਰੇ ਖਿਆਲ ਕੋਈ ਉਹ ਅੱਖ ਹੋਏਗੀ ਜਿਹੜੀ ਨਹੀਂ ਰੋਈ ਹੋਏਗੀ, ਪਰ ਹੁਣ ਤੇਰਾਂ ਤਰੀਕ ਫੇਰ ਆ ਰਹੀ ਹੈ, ਉਹੀ ਤੇਰਾਂ ਜਿਸ ਤੇਰਾਂ ਨੂੰ ਮਨਪ੍ਰੀਤ ਸਿੰਘ ਗਏ ਸੀ। ਪਰ ਬਰਸੀ 'ਤੇ ਲੱਗਦਾ ਕਿ ਉਹ ਇਕੱਠ ਹੋ ਸਕਦਾ ਹੈ, ਕਿਉਂਕਿ ਸੰਸਕਾਰਾਂ 'ਤੇ ਬਹੁਤ ਹੋ ਜਾਂਦਾ ਹੈ, ਬਰਸੀਆਂ 'ਤੇ ਲੋਕ ਪਹੁੰਚਦੇ ਨਹੀਂ ਜੀ। ਕਿੰਨਾ ਕੁ ਯਾਦ ਰੱਖਦੇ ਲੋਕ ਜਾਣ ਤੋਂ ਬਾਅਦ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਪਹਿਲਾਂ ਤਾਂ ਮੈਂ ਇਹਨਾਂ ਦੇ ਮਾਤਾ ਜੀ ਦੇ ਚਰਨਾਂ 'ਚ ਪ੍ਰਣਾਮ ਕਰਦਾ, ਜਿਨ੍ਹਾਂ ਨੇ ਇਹੋ ਜਿਹਾ ਪੁੱਤ ਜਨਮ ਦਿੱਤਾ।
ਬਿਲਕੁਲ। ਹੂੰ
ਬਸ।
ਦੂਜਾ ਇਹ ਵੀ ਮੈਂ ਮੇਰੇ ਕੋਲ ਸ਼ਬਦ ਨਹੀਂ ਹੈ ਕਹਿਣ ਨੂੰ, ਤੇ ਕਿਉਂਕਿ ਇਹ ਬੱਚੇ ਸਾਡੇ ਕੋਲ ਹੀ ਸਮਝੋ ਸਾਰੇ ਪਰਿਵਾਰਕ ਹੈ, ਔਰ ਅੱਜ ਵੀ ਇਸ ਤਰ੍ਹਾਂ ਲੱਗਦਾ ਵੀ ਮਨਪ੍ਰੀਤ ਸਾਡੇ ਕੋਲ ਖੜ੍ਹਿਆ ਆ ਕੇ ਨੇ ਬਹੁਤ ਅੱਛੀਆਂ ਗੱਲਾਂ ਕਰਨੀਆਂ, ਆਪਣੀ ਫੌਜ ਦੀ ਜੋ ਵੀ ਜ਼ਿੰਮੇਵਾਰੀ ਸੀ ਉਹਦੇ ਪ੍ਰਤੀ ਵੀ ਬੜਾ ਸ਼ੇਅਰ ਕਰਦਾ ਸੀਗਾ।
ਹੂੰ ਬਿਲਕੁਲ। ਹੂੰ ਹਾਂ ਬਿਲਕੁਲ। ਹੂੰ ਹੂੰ
ਪਰ ਗੱਲ ਰਹਿ ਗਈ ਯਾਦਦਾਸ਼ਤਾਂ ਦੀ।
ਹੂੰ
ਗੱਲ ਤਾਂ ਇਹ ਹੈ ਵੀ ਸਾਡੀ ਜਿਹੜੀ ਸੱਚੀ ਸ਼ਰਧਾਂਜਲੀ ਹੈ ਉਹ ਇਹੀ ਹੈ ਵੀ ਅਸੀਂ ਸਾਰੇ, ਚਾਹੇ ਪੂਰਾ ਦੇਸ਼ ਹੈ, ਪੂਰਾ ਪੰਜਾਬ ਹੈ, ਪੂਰਾ ਸਾਡਾ ਇਲਾਕਾ ਹੈ, ਉਹ ਮਨਪ੍ਰੀਤ ਦੀ ਜੋ ਸ਼ਹਾਦਤ ਹੈ ਉਹਨੂੰ ਕਦੀ ਨਹੀਂ ਭੁੱਲ ਪਾਏਗਾ।
ਹੂੰ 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 ਬਿਲਕੁਲ।
ਇਹ ਸਭ ਤੋਂ ਬੜੀ ਗੱਲ ਹੈ।
ਹੂੰ ਬਿਲਕੁਲ ਬਿਲਕੁਲ।
ਤੁਸੀਂ ਵੀ ਸਾਰੇ, ਠੀਕ ਹੈ ਨਾ? ਔਰ ਰਹੀ ਗੱਲ ਸਰਕਾਰਾਂ ਦੀ, ਸਰਕਾਰਾਂ ਨੂੰ ਜਿਹੜੀ ਹੈ ਉਹ ਵੈਸੇ ਤਾਂ ਚਲੋ ਜੋ ਹੈ ਉਹਨਾਂ ਦਾ ਪ੍ਰੋਟੋਕਾਲ ਹੈ, ਜੋ ਸਿਸਟਮ ਹੈ ਉਹ ਚੱਲ ਰਿਹਾ ਸਾਰਾ, ਪਰ ਹੁਣ ਤੁਸੀਂ ਵੀ ਦੇਖ ਰਹੇ ਹੋ ਇੱਕ ਸਾਲ ਹੋ ਗਿਆ, ਜਿਹੜੀਆਂ ਇਹ ਡਿਮਾਂਡਸ ਅਸੀਂ ਦੱਸੀਆਂ, ਇਹ ਕੋਈ ਕਿਸੇ ਦੀ ਪਰਸਨਲ ਨਹੀਂ ਕਿ ਇਹਨਾਂ ਨੂੰ ਸ਼ਰਧਾਂਜਲੀ ਹੈ।
ਹੂੰ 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 ਹੂੰ
ਹਰ ਟਾਈਮ ਇਹਨਾਂ ਨੂੰ ਸਲਾਮ ਕਰਾਂਗੇ, ਔਰ ਚਾਹੇ ਬੁੱਤ ਲੱਗਿਆ ਚਾਹੇ ਰੋਡ ਹੋਏਗੀ ਆ, ਜਾਂਦਾ ਹੈ ਅਗਲਾ ਦੇਖੇਗਾ ਵੀ ਮਨ ਕਰਨਲ ਮਨਪ੍ਰੀਤ ਸਿੰਘ ਦਾ ਜਿਹੜਾ ਉਹ ਸ਼ਹਿਰ ਆ ਗਿਆ, ਠੀਕ ਹੈ ਨਾ?
ਹੂੰ ਬਿਲਕੁਲ। ਹੂੰ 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 ਹੂੰ
ਚਾਹੇ ਉਹ ਬੱਚੇ ਇੱਥੇ ਪੜ੍ਹਨਗੇ, ਕੋਈ ਵੱਡਾ ਮੈਰੀਟੋਰੀਅਸ ਸਕੂਲ ਬਣਦਾ, ਕੋਈ ਕਾਲਜ ਬਣਦਾ ਲੜਕੇ ਲੜਕੀਆਂ ਦਾ, ਕੋਈ ਰੁਜ਼ਗਾਰ ਦਾ ਵੱਡਾ ਉਹ ਬਣਦਾ, ਚਾਹੇ ਕੋਈ ਵੱਡਾ ਹੋਸਪਿਟਲ ਬਣਦਾ, ਤਾਂ ਇਹ ਚੀਜ਼ਾਂ ਜਿਹੜੀਆਂ ਹੈ ਇਹ ਪਹਿਲ ਦੇ ਆਧਾਰ 'ਤੇ ਹੋ ਜਾਣੀਆਂ ਚਾਹੀਦੀਆਂ ਮੇਰੇ ਹਿਸਾਬ ਨਾਲ।
ਹੂੰ ਬਿਲਕੁਲ ਬਿਲਕੁਲ। ਹੂੰ
ਸੋ ਕਿਤੇ ਨਾ ਕਿਤੇ ਸਰਕਾਰ ਨੂੰ ਇਹਨੂੰ ਜਿਹੜਾ ਹੈ ਉਹ ਇੰਨਾ ਸਮਾਂ ਨਹੀਂ ਲਗਾਉਣਾ ਚਾਹੀਦਾ ਸੀ। ਠੀਕ ਹੈ, ਕੇਂਦਰ ਸਰਕਾਰ ਨੇ ਕੀਰਤੀ ਚੱਕਰ ਨਾਲ ਨਵਾਜਿਆ, ਧੰਨਵਾਦ ਹੈ ਹੈਂ, ਪਰ ਜਿਹੜੀ ਪੰਜਾਬ ਸਰਕਾਰ ਦੀ ਹੈ, ਪਰਿਵਾਰ ਦੀ ਮੰਗ ਹੈ, ਇਲਾਕੇ ਦੀ ਮੰਗ ਹੈ, ਪੰਚਾਇਤਾਂ ਦੀ ਮੰਗ ਹੈ, ਉਹ ਵੀ ਚਾਹੇ ਸਕੂਲ ਉਹਨਾਂ ਦੇ ਨਾਂ 'ਤੇ ਅਪਗ੍ਰੇਡ ਹੋਵੇ, ਗਰਾਊਂਡ ਵੱਡਾ ਸਟੇਡੀਅਮ ਕੋਈ ਬਣ ਜੇ, ਵੱਡੇ ਪਾਰਕਾਂ ਦੇ ਉੱਤੇ ਉਹਨਾਂ ਦਾ ਸਮਾਰਕ ਬਣੇ ਔਰ ਬੁੱਤ ਲੱਗਣ ਔਰ ਇਹ ਰੋਡ ਜਿਹੜੀਆਂ ਵੱਡੇ ਗੇਟ ਬਣ ਜਾਣ।
ਹੂੰ ਹੂੰ ਹੂੰ। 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 ਬਿਲਕੁਲ। ਹੂੰ।
ਇਹ ਪੰਜ ਸੱਤ ਦਸ ਆਈਟਮਾਂ ਜੇ ਸਰਕਾਰ ਕਰਦੇ ਤਾਂ ਇਸ ਇਸ ਤੋਂ ਵੱਡੀ ਕੋਈ ਸ਼ਰਧਾਂਜਲੀ ਨਹੀਂ ਹੈ।
ਹੂੰ।
ਸੋ ਮੈਂ ਇਹੀ ਅਪੀਲ ਕਰਦਾ ਔਰ ਜਿਹੜਾ ਦੁੱਖ ਹੈ ਉਹ ਤਾਂ ਹੈ ਹੀ ਹੈ ਪਰਿਵਾਰ ਨਾਲ।
ਹੂੰ। ਬ- ਹੂੰ।
ਅਸੀਂ ਤਾਂ ਦਿਨ ਰਾਤ ਇਹਨਾਂ ਨਾਲ, ਪਹਿਲਾਂ ਵੀ ਰਾਤਾਂ ਇੱਥੇ ਖੜ੍ਹ ਕੇ ਅਸੀਂ ਦੇਖਦੇ ਰਹੇ ਮਨਪ੍ਰੀਤ ਹੁਣ ਆ ਰਿਹਾ, ਹੁਣ ਆ ਰਿਹਾ।
ਹੂੰ। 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 ਹੂੰ।
ਤੁਸੀਂ ਵੀ ਸਾਰੇ ਦੇਖਦੇ ਰਹੇ, ਪਰ ਉਹ ਦੁੱਖ ਦੀ ਘੜੀ ਹੈ।
ਬਿਲਕੁਲ।
ਧੰਨ ਹੈ ਮਾਤਾ ਜਿਨ੍ਹਾਂ ਨੇ ਐਡਾ ਲਾਲ ਜਨਮ ਲਿਆ।
ਬਿਲਕੁਲ, ਜਿਨ੍ਹਾਂ ਨੇ ਇੰਨਾ ਵੱਡਾ ਆਪਣਾ ਪੁੱਤ ਦੇਸ਼ ਵਾਸਤੇ ਸ਼ਹੀਦ ਕਰਵਾਇਆ, ਫਿਰ ਵੀ ਅੱਜ ਸਾਡੇ ਨਾਲ ਖੜੇ ਨੇ, ਬਹੁਤ ਧੰਨ ਹੈ। ਹੂੰ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਹੂੰ।
ਪਰਿਵਾਰ ਸਾਰਾ ਖੜ੍ਹਿਆ ਔਰ ਇਹ ਅਸੀਂ ਤਾਂ ਰੋਜ਼ ਤਕਰੀਬਨ ਗੱਲ ਹੁੰਦੀ, ਫੋਨ 'ਤੇ ਵੀ ਹੋ ਜਾਂਦੀ ਹੈ, ਯਾਦ ਕਰਦੇ ਹਾਂ, ਬਸ ਯਾਦਦਾਸ਼ਤ ਰਹਿ ਗਈ ਹੈ ਸ਼ਾਇਦ।
ਬਿਲਕੁਲ। ਹੂੰ। ਬਿਲਕੁਲ। ਮਨਪ੍ਰੀਤ ਅ, ਕਰਨਲ ਕੋਈ ਇੱਕ ਪਰਿਵਾਰ ਦਾ ਨਹੀਂ, ਕਿਸੇ ਪਿੰਡ ਦਾ ਨਹੀਂ, ਕਿਸੇ ਸ਼ਹਿਰ ਦਾ ਨਹੀਂ, ਪੂਰੇ ਦੇਸ਼ ਦਾ ਪੁੱਤ ਸੀ। ਅੱਖਾਂ ਹਰ ਤੇਰਾਂ ਸਤੰਬਰ ਨੂੰ ਹਰ ਬੰਦੇ ਦੀ ਅੱਖ ਦੇ ਵਿੱਚ ਹੰਝੂ ਆਉਣਾ ਚਾਹੀਦਾ, ਮਹਿਸੂਸ ਹੋਣਾ ਚਾਹੀਦਾ ਕਿ ਸਾਡਾ ਪੁੱਤ ਸਾਡੇ ਵਿੱਚੋਂ ਗਿਆ। ਇੱਕ ਮਾਂ ਨੂੰ ਹੀ ਕਿਉਂ ਮਹਿਸੂਸ ਹੋਵੇ ਜਿਸ ਦਾ ਪੁੱਤ ਕੁੱਖੋਂ ਜੰਮਿਆ ਸੀ? ਪੂਰੇ ਦੇਸ਼ ਨੂੰ ਰੋਣਾ ਚਾਹੀਦਾ ਹੈ ਉਸ ਦਿਨ, ਮੰਦਭਾਗੇ ਵਾਲੇ ਦਿਨ, ਜਿਸ ਦਿਨ ਕਰਨਲ ਮਨਪ੍ਰੀਤ ਸਿੰਘ ਸਾਡੇ ਵਿੱਚੋਂ ਗਿਆ ਸੀ। ਤੇ ਧੰਨ ਹੈ ਇਹ ਮਾਤਾ, ਇਹਨਾਂ ਨੂੰ ਬਾਰ-ਬਾਰ ਨਮਨ ਹੈ। ਮਾਤਾ ਜੀ, ਅਸੀਂ ਵੀ ਤੁਹਾਡੇ ਚਰਨ ਉਹ ਕਰਦੇ।
ਬਸ ਇਹ ਕੁਛ ਬਣਿਆ ਹੁੰਦਾ ਨਾ, ਅਸੀਂ ਬਸ ਹੀ ਕਰਦੇ ਚੰਗੇ ਲੱਗਦੇ।
ਕੋਈ ਗੱਲ ਨੀ, ਸਾਰਾ ਦੇਸ਼ ਤੁਹਾਡੇ ਨਾਲ, ਤੁਸੀਂ ਘਬਰਾਉਣਾ ਨਹੀਂ, ਠੀਕ ਹੈ ਨਾ? ਤੁਹਾ- ਸਾਰੇ ਅਸੀਂ ਬੱਚੇ ਹਾਂ ਤੁਹਾਡੇ। ਮਨਪ੍ਰੀਤ ਜੀਆਂ ਨੇ ਸਾਡੇ ਦੇਸ਼ ਨੂੰ ਬਚਾਇਆ ਹੋਇਆ ਹੈ, ਦੁਸ਼ਮਣਾਂ ਨੂੰ ਧੂਲ ਚਟਾਈ ਹੋਈ ਹੈ, ਤਾਂ ਕਰਕੇ ਹੀ ਪੰਜਾਬੀਆਂ ਦਾ ਨਾਮ ਅੱਜ ਤੱਕ ਬਾਰਡਰਾਂ ਤੇ ਗੂੰਜਦਾ ਹੈ। ਤਾਂ ਹਮੇਸ਼ਾ ਇਹ ਕਹਾਵਤ ਵੀ ਹੁੰਦਾ ਕਿ ਅਗਰ ਪੰਜਾਬੀ ਬਾਰਡਰਾਂ ਤੋਂ ਉੱਤੋਂ ਵਾਪਸ ਆ ਜਾਣ ਤਾਂ ਕਿਤੇ ਨਾ ਕਿਤੇ ਜਿਹੜੇ ਦੁਸ਼ਮਣ ਦੇਸ਼ ਨੇ ਕਦੋਂ ਦੇ ਇੰਡੀਆ ਦੇ ਉੱਤੇ ਕਬਜ਼ਾ ਕਰ ਲੈਂਦੇ, ਪਰ ਮਨਪ੍ਰੀਤ ਵਰਗੇ ਜਾਂਬਾਜ਼ ਅਫਸਰਾਂ ਨੇ, ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਨੇ, ਉਹਨਾਂ ਨੇ ਮੂੰਹ ਤੋੜਵਾਂ ਜਵਾਬ ਜਿਹੜਾ ਦੁਸ਼ਮਣਾਂ ਨੂੰ ਦਿੱਤਾ ਹੈ, ਤਾਂ ਕਰਕੇ ਭਾਵੇਂ ਅੱਜ ਸ਼ਹੀਦ ਹੋਏ ਨੇ, ਪਰ ਮਾਵਾਂ ਨੂੰ ਫਖਰ ਵੀ ਹੈ, ਆਪਣੇ ਪੁੱਤਾਂ ਦਾ ਦੁੱਖ ਵੀ ਹੈ। ਪਰ ਇਸ ਦੇ ਨਾਲ ਨਾਲ ਹੁਣ ਬਰਸੀ ਸਮਾਗਮ ਮਨਾਇਆ ਜਾ ਰਿਹਾ ਹੈ। ਨਿਊ ਚੰਡੀਗੜ੍ਹ ਦਾ ਇਲਾਕਾ ਦਾ ਖਾਸ ਕਰਕੇ ਕੁਰਾਲੀ, ਨਿਊ ਚੰਡੀਗੜ੍ਹ, ਮੁੱਲਾਂਪੁਰ ਜਿੰਨੇ ਪਿੰਡ ਨੇ, ਹਰ ਪਿੰਡ ਦੇ ਵਿੱਚ ਜ਼ਿਆਦਾ ਨਹੀਂ ਤਾਂ ਦਸ ਦਸ ਬੰਦੇ ਵੀ ਇਸ ਬਰਸੀ ਸਮਾਗਮ ਜ਼ਰੂਰ ਪਹੁੰਚੋ, ਤਾਂ ਕਰਕੇ ਉਸ ਸ਼ਹੀਦ ਕਰਨਲ ਮਨਪ੍ਰੀਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਮਿਲ ਸਕੇ। ਦੂਜੇ ਪਾਸੇ ਇੱਕੋ ਸਿਟੀ ਦੇ ਚੌਂਕ ਦੇ ਵਿੱਚ ਮਨਪ੍ਰੀਤ ਕਰਨਲ ਸਿੰਘ ਦਾ ਬੁੱਤ ਲਗਾਇਆ ਜਾ ਰਿਹਾ ਹੈ। ਹਰ ਬੰਦਾ ਉਸ ਨੂੰ ਸਲਾਮ ਮਾਰ ਕੇ ਜ਼ਰੂਰ ਜਾਵੇ, ਕਿਉਂਕਿ ਜਿਹੜੇ ਸ਼ਹੀਦ ਫੌਜੀ ਹੁੰਦੇ ਨੇ ਉਹਨਾਂ ਨੂੰ ਤੋਂ ਕੁਛ ਲੈਣਾ ਨਹੀਂ ਹੁੰਦਾ, ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੈ, ਉਹਨਾਂ ਨੂੰ ਬਸ ਸਲਾਮ ਚਾਹੀਦਾ ਹੈ। ਤੁਸੀਂ ਸਲਾਮ ਮਾਰੋਗੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ। ਪਰਿਵਾਰਕ ਮੈਂਬਰਾਂ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਅੱਗੇ ਵੀ ਬੱਚੇ ਜਿਹੜੇ ਨੇ ਦੇਸ਼ ਵਾਸਤੇ, ਆਪਣੇ ਪਰਿਵਾਰ ਵਾਸਤੇ ਅੱਗੇ ਹੋਰ ਵਧਣ ਫੁੱਲਣ। ਇਸ ਪਰਿਵਾਰ ਦੇ ਨਾਲ ਅਸੀਂ ਵੀ ਨਾਲ ਹਾਂ। ਅਰਵਿੰਦ ਪੁਰੀ ਜੀ, ਹੋਰ ਵੀ ਇਲਾਕੇ ਦੇ ਲੋਕ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਅੱਜ ਅਸੀਂ ਵੀ ਆਪਣੇ ਚੈਨਲ ਰਾਹੀਂ ਕਹਿੰਦੇ ਹਾਂ, ਕਦੇ ਵੀ ਇਹਨਾਂ ਨੂੰ ਲੋੜ ਪਵੇ ਕਿਤੇ ਵੀ, ਅਸੀਂ ਨਾਲ ਇਹਨਾਂ ਦੇ ਖੜੇ ਹਾਂ, ਜਿੱਥੇ ਵੀ ਆਵਾਜ਼ ਚੁੱਕਣੀ ਪਵੇ ਉਹ ਆਵਾਜ਼ ਚੁੱਕਾਂਗੇ। ਤੁਹਾਡਾ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।